ਭਾਈ Amritpal Singh ਨੂੰ ਤਿੰਨ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ, ਪਰ ਇੱਕ ਦਿਨ 'ਚ ਹੀ ਸਿਮਟ ਗਈ। Amritpal Singh ਦੇ ਨਾਲ ਉਹਨਾਂ ਦਾ ਜਿਹੜਾ ਮਾਤਾ ਪਿਤਾ ਸੀ, ਤਕਰੀਬਨ ਪੰਤਾਲੀ ਤੋਂ ਪੰਜਾਹ ਮਿੰਟ ਮੁਲਾਕਾਤ ਹੋਈ ਹੈ। ਇਹਦੇ ਵਿੱਚ ਭਾਈ Amritpal Singh ਤੇ ਪਰਿਵਾਰ ਨੇ ਪ੍ਰਸ਼ਾਦਾ ਪਾਣੀ ਵੀ ਇਕੱਠਾ ਛਕਿਆ। ਇਹ ਵੀ ਦੱਸਿਆ ਗਿਆ ਕਿ ਉਹ ਪ੍ਰਸ਼ਾਦਾ ਪਾਣੀ ਜਿਹੜਾ ਸਰਕਾਰ ਵੱਲੋਂ ਮੁਹੱਈਆ ਕਰਾਇਆ ਗਿਆ ਉਹ ਸੀ ਸ਼ੇਖ ਅਬਦੁਲ ਰਾਸ਼ਿਦ, ਸ਼ੇਖ ਅਬਦੁਲ ਰਾਸ਼ਿਦ ਇਹ ਤਿਹਾੜ ਜੇਲ੍ਹ 'ਚ ਹੈ। ਇਹਨਾਂ ਨੂੰ ਦੋ ਘੰਟੇ ਦੀ ਪੈਰੋਲ ਮਿਲੀ, ਸਹੁੰ ਚੁਕਾਈ, ਦੁਬਾਰਾ ਤਿਹਾੜ ਜੇਲ੍ਹ ਵਿੱਚ ਛੱਡ ਆਂਦਾ ਗਿਆ। Amritpal Singh ਨੇ ਕਿਹਾ ਕਿ ਤੁਸੀਂ ਸਾਰਿਆਂ ਦਾ ਧੰਨਵਾਦ ਕਰਿਓ ਜਿਨ੍ਹਾਂ ਨੇ ਮੇਰੇ 'ਚ ਭਰੋਸਾ ਪ੍ਰਗਟ ਕੀਤਾ। ਬਾਦਲ ਸਾਹਿਬ ਤੇ ਲਾਇਆ ਸੀ ਰਾਜ ਨਹੀਂ ਸੇਵਾ, ਤੇ ਕਹਿੰਦੇ ਗਿਣੇ ਚੁੰਦੇ ਬੰਦਿਆਂ ਦੀ ਇਹ ਗੱਲ ਸੁਣਦੇ ਆ, ਬਾਕੀ ਕਿਸੇ ਦੀ ਗੱਲ ਨਹੀਂ ਸੁਣਦੇ, ਜਿਹੜਾ ਕਿ ਬਹੁਤ ਮਾੜਾ ਮੰਨਿਆ ਜਾਂਦਾ ਹੈ। ਸਰਕਾਰ ਦਾ ਖਜ਼ਾਨਾ ਦੇਖੋ, ਫੇਰ ਮੰਗਾਂ ਦੇ ਵੱਲ ਜਾਓ, ਨਹੀਂ ਤਾਂ ਅੱਜ ਵੀ ਫੇਲ, ਕੱਲ੍ਹ ਵੀ ਫੇਲ, ਜਿੰਨਾ ਮਰਜ਼ੀ ਤੁਸੀਂ ਬਣਾਈ ਜਾਇਓ, ਫੇਲ ਬਟਾ ਫੇਲ ਫਟ ਬਟਾ ਫੇਲ। ਚੁੰਨੀ ਲਾਲ ਭਗਤ ਸਥਾਨਕ ਸਰਕਾਰਾਂ ਦੇ ਮੰਤਰੀ ਹੋਇਆ ਕਰਦੇ ਸਨ ਔਰ ਬੜਾ ਵੱਡਾ ਮਹਿਕਮਾ। ਅਕਾਲੀ ਆਪਣਾ ਸਰਕਾਰ ਚਲਾਉਣ ਵਾਸਤੇ ਇਹਨਾਂ ਅੱਗੇ ਲਿਫ ਜਾਂਦੇ ਸੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜਿਹੜੀ ਅੱਜ ਦੀ ਸਭ ਤੋਂ ਵੱਡੀ ਖਬਰ ਰਹੀ ਹੈ ਭਾਈ Amritpal Singh ਨੂੰ ਲੈ ਕੇ ਰਹੀ ਹੈ, ਕਿਉਂਕਿ ਅੱਜ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਬਾਹਰ ਆਏ ਤੇ ਉਹਨਾਂ ਵੱਲੋਂ ਸਹੁੰ ਚੁੱਕੀ ਗਈ ਹੈ ਤੇ ਆਪਣੇ ਪਿਤਾ ਦੇ ਨਾਲ ਮੁਲਾਕਾਤ ਵੀ ਕੀਤੀ ਗਈ ਹੈ ਜੀ।
ਦੇਖੋ, ਭਾਈ Amritpal Singh ਨੂੰ ਤਿੰਨ ਦਿਨਾਂ ਦੀ ਪੈਰੋਲ ਦਿੱਤੀ ਗਈ ਸੀ, ਪਰ ਇੱਕ ਦਿਨ 'ਚ ਹੀ ਸਿਮਟ ਗਈ। ਦੱਸਿਆ ਜਾ ਰਿਹਾ ਕਿ ਭਾਈ Amritpal Singh ਨੂੰ ਜਿਹੜਾ ਵਿਸ਼ੇਸ਼ ਜਹਾਜ਼ ਰਾਹੀਂ ਲਿਆਂਦਾ ਗਿਆ, ਉਹਨਾਂ ਨੂੰ ਸਵੇਰੇ ਆਪਣੇ ਦਿਨ ਦੀ ਆਰੰਭਤਾ ਢਾਈ ਵਜੇ ਕਰਨੀ ਪਈ, ਕਿਉਂਕਿ ਗੁਰਸਿੱਖ ਨੇ ਹੋ ਸਕਦਾ ਜਿਹੜਾ ਉਹਨਾਂ ਨੇ ਨਿਤਨੇਮ ਆ ਉਹ ਤਾਂ ਜਹਾਜ਼ ਦੇ ਸਫ਼ਰ 'ਚ ਹੀ ਕਰ ਲਿਆ ਹੋਵੇ।
ਇਸ਼ਨਾਨ ਕਰਕੇ ਗੁਰਸਿੱਖ ਪੰਜ ਬਾਣੀਆਂ ਦਾ ਪਾਠ ਕਰਦਾ ਹੈ। ਅੱਜ ਦੋ ਸ਼ਖਸੀਅਤਾਂ ਜਿਹੜੇ ਮੈਂਬਰ ਪਾਰਲੀਮੈਂਟ ਦੀ ਮੋਹਰ ਲੱਗ ਗਈ ਹੈ, ਇੱਕ ਤਾਂ ਜੰਮੂ ਕਸ਼ਮੀਰ ਦੇ ਬਾਰਾਮੂਲਾ ਤੋਂ ਜਿੱਤੇ ਸ਼ੇਖ ਅਬਦੁਲ ਰਾਸ਼ਿਦ, ਸ਼ੇਖ ਅਬਦੁਲ ਰਾਸ਼ਿਦ ਇਹ ਤਿਹਾੜ ਜੇਲ੍ਹ 'ਚ ਹੈ। ਇਹਨਾਂ ਨੂੰ ਦੋ ਘੰਟੇ ਦੀ ਪੈਰੋਲ ਮਿਲੀ, ਸਹੁੰ ਚੁਕਾਈ, ਦੁਬਾਰਾ ਤਿਹਾੜ ਜੇਲ੍ਹ ਵਿੱਚ ਛੱਡ ਆਂਦਾ ਗਿਆ। ਭਾਈ Amritpal Singh ਦਾ ਪੈਂਡਾ ਕਾਫੀ ਲੰਬਾ ਹੈ। ਭਾਈ Amritpal Singh ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਲਿਆਂਦਾ ਗਿਆ। ਉਹਨਾਂ ਦਾ ਪਰਿਵਾਰ ਬੀਤੀ ਸ਼ਾਮ ਜਾਂ ਸਵੇਰੇ ਸਵਖਤੇ ਗੁਰਦੁਆਰਾ ਸ੍ਰੀ ਰਕਾਬਗੰਜ ਪਹੁੰਚ ਗਿਆ ਸੀ, ਜਿੱਥੇ ਉੱਥੋਂ ਦੇ ਪ੍ਰਬੰਧਕਾਂ ਨੇ ਉਹਨਾਂ ਦੇ ਪਿਤਾ ਸਰਦਾਰ ਤਰਸੇਮ ਸਿੰਘ, ਚਾਚਾ ਜੀ ਤੇ ਹੋਰ ਜਿਹੜੇ ਗਏ ਸੀ, ਪਰ ਆਗਿਆ ਤਿੰਨ ਬੰਦਿਆਂ ਨੂੰ ਮਿਲੀ ਸੀ ਸਿਰਫ। ਉਹਨਾਂ ਨੂੰ ਸੀਆਰਪੀ ਦੇ ਹੈੱਡਕੁਆਟਰ ਸੇਫ ਹਾਊਸ ਵਿੱਚ ਲਿਆਂਦਾ ਗਿਆ। ਸਹੁੰ ਚੱਕਣ ਤੋਂ ਬਾਅਦ ਪਹਿਲਾਂ ਭਾਈ Amritpal Singh ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਸਹੁੰ ਚੱਕੀ। ਓਮ ਬਿਰਲਾ ਸਾਹਿਬ ਨੇ ਉਹਨਾਂ ਨੂੰ ਸਹੁੰ ਚੁਕਾਈ ਤੇ ਉੱਥੇ ਉਹ ਕੁਝ ਸਮਾਂ ਰਹੇ। ਆਮ ਤੌਰ ਤੇ ਸਾਡੀ ਇੱਕ ਮਹਿਮਾਨਬਾਜ਼ੀ ਵੀ ਹੁੰਦੀ ਹੈ ਕਿ ਜੇ ਕੋਈ ਮਹਿਮਾਨ ਆਇਆ, ਉਹਨੂੰ ਹੋਰ ਕੁਝ ਨਹੀਂ ਤਾਂ ਚਾਹ ਦਾ ਕੱਪ ਤਾਂ ਸਾਂਝਾ ਹੋ ਹੀ ਜਾਂਦਾ ਹੈ। ਮੈਨੂੰ ਇਹ ਨਹੀਂ ਪਤਾ ਕਿ ਭਾਈ Amritpal Singh ਮਤਲਬ ਚਾਹ ਵੀ ਛਕਦੇ ਆ ਜਾਂ ਸਿੱਧਾ ਸਮੁੰਦਰ ਛਕਦੇ ਆ, ਇਹ ਗੱਲ ਉਹਨਾਂ ਦੇ ਬਾਰੇ ਹੈ। ਬੜਾ ਉਹ ਦੱਸ ਰਹੇ ਸੀ ਕਿ ਬੜਾ ਵਧੀਆ ਮਾਹੌਲ, ਸਪੀਕਰ ਸਾਹਿਬ ਪਹਿਲਾਂ ਹੀ ਬਦਲਾਅ ਕਰ ਚੁੱਕੇ ਆ ਕਿ ਸਿਵਾਏ ਜੋ ਸਹੁੰ ਦੇ ਸ਼ਬਦ ਨੇ ਉਸ ਤੋਂ ਇਲਾਵਾ ਕੋਈ ਹੋਰ ਨਹੀਂ। ਨਹੀਂ ਇਸ ਵਾਰ ਤਾਂ ਲੋਕ ਸਭਾ ਦੇ ਵਿੱਚ ਕਈ ਕੁਝ ਬਾਹਰ ਆ ਗਿਆ ਸੀ, ਆਪਾਂ ਕਹਿ ਸਕਦੇ ਹਾਂ। ਸੋ Amritpal Singh ਦੇ ਨਾਲ ਉਹਨਾਂ ਦਾ ਜਿਹੜਾ ਮਾਤਾ ਪਿਤਾ ਸੀ, ਤਕਰੀਬਨ ਪੰਤਾਲੀ ਤੋਂ ਪੰਜਾਹ ਮਿੰਟ ਮੁਲਾਕਾਤ ਹੋਈ ਹੈ। ਇਹਦੇ ਵਿੱਚ ਭਾਈ Amritpal Singh ਤੇ ਪਰਿਵਾਰ ਨੇ ਪ੍ਰਸ਼ਾਦਾ ਪਾਣੀ ਵੀ ਇਕੱਠਾ ਛਕਿਆ। ਇਹ ਵੀ ਦੱਸਿਆ ਗਿਆ ਕਿ ਉਹ ਪ੍ਰਸ਼ਾਦਾ ਪਾਣੀ ਜਿਹੜਾ ਸਰਕਾਰ ਵੱਲੋਂ ਮੁਹੱਈਆ ਕਰਾਇਆ ਗਿਆ ਉਹ ਸੀ, ਬਾਹਰਲਾ ਨਹੀਂ ਖਾਣ ਦਿੱਤਾ ਗਿਆ, ਕਿਉਂਕਿ ਇਸ ਵੇਲੇ ਉਹ ਜੇਲ੍ਹ ਵਿੱਚ ਨੇ, ਪ੍ਰਸ਼ਾਸਨ ਦੇ ਅਧੀਨ ਨੇ। ਉਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਸਰਕਾਰ ਦਾ ਕੰਮ ਹੈ। ਪੰਜਾਬ ਵਾਲੇ ਵੀ ਗਏ ਸੀ ਤੇ ਡਿਬਰੂਗੜ੍ਹ ਜੇਲ੍ਹ ਦੇ ਬੰਦੇ ਵੀ ਨਾਲ ਸੀ।
ਜਾਂਦੇ ਹੋਏ ਉਹ ਗਏ, ਇੱਕ ਜਿੱਤੇ ਹੋਏ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਗਏ। ਜਦੋਂ ਵਾਪਸ ਸਹੁੰ ਦੀ ਸੰਵਿਧਾਨ ਦੀ ਸਹੁੰ ਚੱਕ ਲਈ, ਫਿਰ ਉਹ ਭਾਰਤ ਦੀ ਲੋਕ ਸਭਾ ਦੇ ਬਾਕਾਇਦਾ ਮੈਂਬਰ ਪਾਰਲੀਮੈਂਟ ਰਜਿਸਟਰਡ ਹੋ ਗਏ, ਮੰਨੇ ਗਏ, ਕਿਉਂਕਿ ਸਹੁੰ ਚੱਕੀ ਗਈ। ਉਸੇ ਤਰ੍ਹਾਂ ਨਾਲੋਂ ਨਾਲ ਤਬਦੀਲੀ ਵੀ ਹੋ ਗਈ। ਪਹਿਲਾਂ ਆਮ ਗੱਡੀਆਂ ਦੇ ਵਿੱਚ ਆਏ, ਬਾਅਦ ਦੇ ਵਿੱਚ ਇੱਕ ਕਾਲੇ ਰੰਗ ਦੀ ਸਫਾਰੀ, ਜਿਹਦੇ ਬਾਰੇ ਮੰਨਿਆ ਜਾ ਰਿਹਾ ਕਿ ਉਹ ਬੁਲਟ ਪ੍ਰੂਫ ਸੀ, ਔਰ ਜਿਹੜੇ ਸਫਾਰੀ ਸੂਟ ਵਾਲੇ ਗ੍ਰੇ ਕਲਰ ਦੀ ਪੋਸ਼ਾਕ ਪਾ ਕੇ ਮਤਲਬ ਵਿਸ਼ੇਸ਼ ਦਸਤਾ ਆਉਂਦਾ ਹੈ, ਉਹਨਾਂ ਦੀ ਛਤਰ ਛਾਇਆ ਹੇਠ ਉਹਨਾਂ ਨੂੰ ਲਿਆਂਦਾ ਗਿਆ। ਉਹਦੇ ਵਿੱਚ ਇੱਕ ਚੀਜ਼ ਜ਼ਰੂਰ ਸੀ ਕਿ ਉਹਦੇ ਸ਼ੀਸ਼ੇ ਕਾਲੇ ਰੰਗ ਦੇ ਸੀ ਤੇ ਉਹ ਕਾਫੀ ਹੱਦ ਤੱਕ ਇੱਕ ਕਿਸਮ ਦੀ ਜਿਹੜੀ ਬੁਲਟ ਪ੍ਰੂਫ ਹੁੰਦੀ ਹੈ। ਜਿੱਥੇ ਮੁਲਾਕਾਤ ਹੋਈ ਉੱਥੇ ਤਕਰੀਬਨ ਪੰਤਾਲੀ ਕੁ ਮਿੰਟ Amritpal Singh ਨੇ ਕਿਹਾ ਕਿ ਤੁਸੀਂ ਸਾਰਿਆਂ ਦਾ ਧੰਨਵਾਦ ਕਰਿਓ ਜਿਨ੍ਹਾਂ ਨੇ ਮੇਰੇ 'ਚ ਭਰੋਸਾ ਪ੍ਰਗਟ ਕੀਤਾ। ਤੇ ਅੱਜ ਉਹੀ ਅੰਮ੍ਰਿਤਪਾਲ ਜਿਹੜੇ ਕਿਸੇ ਵੇਲੇ ਕਹਿੰਦੇ ਹੁੰਦੇ ਸੀ ਕਿ ਮੈਂ ਵਿਸ਼ਵਾਸ ਨਹੀਂ ਕਰਦਾ ਭਾਰਤ ਦੇ ਸੰਵਿਧਾਨ 'ਚ, ਅੱਜ ਉਸੇ ਸੰਵਿਧਾਨ ਦੀ ਉਹਨਾਂ ਨੇ ਸਹੁੰ ਚੱਕੀ ਤੇ ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਜਾ ਕੇ ਤੁਸੀਂ ਮੇਰੇ ਵੱਲੋਂ ਵਧਾਈ ਦਿਓ, ਸ਼ੁਕਰੀਆ ਕਰਿਓ, ਉਹਨਾਂ ਨੇ ਮੇਰੇ ਤੇ ਜ਼ਿੰਮੇਵਾਰੀ ਪਾਈ ਹੈ ਔਰ ਇਸ ਜ਼ਿੰਮੇਵਾਰੀ ਨੂੰ ਮੈਂ ਬਖੂਬੀ ਨਿਭਾਵਾਂਗਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਬਿੱਟੂ ਜੀ, ਬਹੁਤ ਕੁਝ ਤਬਦੀਲੀ ਹੋਣ ਜਾ ਰਹੀ ਹੈ, ਕਿਉਂਕਿ Amritpal Singh ਵੀ ਹੁਣ ਮੈਂਬਰ ਪਾਰਲੀਮੈਂਟ ਬਣ ਗਏ ਨੇ। ਸਾਨੂੰ ਪਿਛਲੀ ਗੱਲ ਯਾਦ ਰੱਖਣੀ ਚਾਹੀਦੀ ਹੈ, ਖਡੂਰ ਸਾਹਿਬ ਦੇ ਹਲਕੇ ਨੇ ਦੁਹਰਾਈ ਹੈ, ਉੱਨੀ ਸੌ ਉਨਾਨਵੇਂ ਦੇ ਵਿੱਚ ਇਹਨਾਂ ਨੇ ਚਾਰ ਲੱਖ ਤੋਂ ਵਧੇਰੇ ਵੋਟਾਂ ਦੇ ਉੱਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ ਸੀ। ਹਾਲਾਂਕਿ ਉਸ ਵੇਲੇ ਵੋਟਾਂ ਦੇ ਮੁਤਾਬਕ ਉਹਨਾਂ ਦਾ ਸਭ ਤੋਂ ਵੱਧ ਸੀ, ਪਰ ਕੁੱਲ ਵੋਟਾਂ ਦੇ ਅੰਕੜੇ ਦੇ ਵਿੱਚ ਜਿਹੜਾ ਸਭ ਤੋਂ ਵੱਧ ਵੋਟਾਂ ਦਾ ਫਾਸਲਾ ਸੀ ਉਹ ਸਾਬਕਾ ਮੰਤਰੀ ਰਾਮਵਿਲਾਸ ਪਾਸਵਾਨ ਦਾ ਸੀ। ਦੂਸਰੀ ਵਾਰ ਇਹ ਖੇਡ ਫੇਰ ਹੋਈ ਉਨਾਨਵੇਂ ਦੇ ਵਿੱਚ, ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ, ਦੂਜੇ ਅਤਿੰਦਰਪਾਲ ਸਿੰਘ, ਉਹ ਆਪਦੇ ਪਿੱਛੇ ਲਿਖਦੇ ਆ ਅਤਿੰਦਰਪਾਲ ਸਿੰਘ ਖਾਲਸਤਾਨੀ, ਪਟਿਆਲੇ ਨਾਲ ਸੰਬੰਧਿਤ ਹੈ, ਉਹਨਾਂ ਦੀ ਵੀ ਬੰਦ ਖਲਾਸੀ ਹੋਈ, ਉਹ ਉਹਨਾਂ ਨੂੰ ਵੀ ਰਿਹਾ ਕਰਨਾ ਪਿਆ। ਸੋ ਹੁਣ ਆਪਾਂ ਕਹਿ ਸਕਦੇ ਹਾਂ ਕਿ ਭਾਈ Amritpal Singh ਇੱਕ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ।
ਉਹਨਾਂ ਦੇ ਪਿਤਾ, ਪਤਾ ਨਹੀਂ ਕੁਦਰਤ ਕਦੋਂ ਭਾਗ ਲਾ ਦੇਵੇ, ਕੁਝ ਨਹੀਂ ਕਿਹਾ ਜਾ ਸਕਦਾ। ਨਹੀਂ ਤਾਂ ਸੁਖਮਨੀ ਸਾਹਿਬ ਦੀ ਪੰਜਵੀਂ ਅਸ਼ਟਪਦੀ ਚ ਆਉਂਦਾ ਹੈ ਕਿ ਏਕ ਪੀਣਾ ਦੇ ਦਸ ਵੀ ਹਰ ਲੈ, ਤਉ ਮੂੜਾ ਕੋ ਕਹਾ ਕਰੇ, ਜਿਸ ਠਾਕਰ ਕੋ ਨਾਹੀ ਚਾਰਾ ਤਾ ਕੋ ਕੀਜੈ ਸਦ ਨਮਸਕਾਰਾ। ਇਸ ਕਰਕੇ ਜਿਹੜਾ ਇਹ ਚੀਜ਼ਾਂ ਨੇ, ਪਤਾ ਨਹੀਂ ਪ੍ਰਮਾਤਮਾ ਦੀ ਮਿਹਰ ਕਦੋਂ ਹੋ ਜੇ। ਕੌਣ ਕਹਿੰਦਾ ਸੀ ਕਿੱਥੇ ਭਾਈ Amritpal Singh ਨੇ ਜਿਹੜਾ ਉਹ ਥਾਣੇ ਤੇ ਹਮਲਾ ਕੀਤਾ ਕਥਿਤ, ਜਿਹਦੇ ਕੇਸ ਦੇ ਵਿੱਚ ਉਹਨਾਂ ਤੇ ਐਨ ਐਸ ਏ ਲੱਗਿਆ, ਤੇ ਅੱਜ ਉਹੀ ਭਾਈ Amritpal Singh ਬਤੌਰ ਮੈਂਬਰ ਪਾਰਲੀਮੈਂਟ ਵਜੋਂ ਪ੍ਰਵਾਨ ਹੋ ਗਏ ਨੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਲੁਧਿਆਣੇ ਦੇ ਵਿੱਚ। ਢਿੱਲੋਂ ਸਾਹਿਬ, ਲੁਧਿਆਣੇ ਦੇ ਵਿੱਚ ਸ਼ਿਵ ਸੈਨਾ ਆਗੂ ਨੇ ਸੰਦੀਪ ਥਾਪਰ ਦੇ ਉੱਤੇ ਤਿੰਨ ਨਿਹੰਗਾਂ ਵੱਲੋਂ ਹਮਲਾ ਕਰ ਦਿੱਤਾ ਗਿਆ। ਹਮਲਾ ਭਰੇ ਬਾਜ਼ਾਰ ਦੇ ਵਿੱਚ ਕੀਤਾ ਗਿਆ। ਜਦੋਂ ਸੰਦੀਪ ਥਾਪਰ ਆਪਣੀ ਸਕੂਟਰੀ ਦੇ ਉੱਤੇ ਆ ਰਹੇ ਸੀ ਤਾਂ ਨਿਹੰਗਾਂ ਵੱਲੋਂ ਪਹਿਲਾਂ ਸਕੂਟਰੀ ਰੋਕੀ ਗਈ ਤੇ ਫਿਰ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਦੇ ਨਾਲ ਇੱਕ ਪੁਲਿਸ ਸੁਰੱਖਿਆ ਕਰਮੀ ਵੀ ਸੀਗਾ।
ਪਹਿਲਾਂ ਸਵਾਲ ਉੱਠਦਾ ਕਿ ਜਿਹੜਾ ਪੁਲਿਸ ਸੁਰੱਖਿਆ ਕਰਮਚਾਰੀ ਸੀ ਉਹ ਪ੍ਰਸ਼ਾਦੇ ਪਾੜਨ ਵਾਸਤੇ ਸੀ ਸਿਰਫ, ਉਹਨੇ ਆਪਣੀ ਡਿਊਟੀ ਕਿਉਂ ਨਾ ਨਿਭਾਈ? ਦੂਜੇ ਪਾਸੇ ਜਿਹੜਾ ਅਸੀਂ ਇਹ ਕਹਿੰਦੇ ਆ ਕਿ ਸਾਡੇ ਅਮਨ ਕਾਨੂੰਨ ਦੀ ਸਥਿਤੀ ਬੜੀ ਚੰਗੀ ਹੈ, ਇੱਥੇ ਤਾਂ ਅਮਨ ਕਾਨੂੰਨ ਹੀ ਬਹੁਤ ਉੱਚ ਕੋਟੀ ਤੇ ਹੈ, ਇਹ ਗੱਲ ਉਹਨਾਂ ਨੇ ਕਹੀ। ਤੇ ਦੂਜਾ, ਜਦੋਂ ਇਹ ਨਿਹੰਗਾਂ ਨੇ ਉਹਨਾਂ ਤੇ ਹਮਲੇ ਕੀਤਾ, ਭਰੇ ਬਾਜ਼ਾਰ 'ਚ ਕੀਤਾ, ਤੇ ਜਿਹੜੇ ਇਹ ਕਹਿੰਦੇ ਨੇ ਕਿ ਸਾਡੀ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਇਹ ਤਾਂ ਬਹੁਤ ਕਮਾਲ ਦੀ ਹੈ, ਉਹਨਾਂ ਰਾਜਾਂ ਨਾਲ ਮੁਕਾਬਲਾ ਕਰਨ ਲੱਗ ਜਾਂਦੇ ਨੇ ਜਿੱਥੇ ਅਮਨ ਕਾਨੂੰਨ ਦੀ ਸਥਿਤੀ ਸਾਡੇ ਨਾਲੋਂ ਵੀ ਮਾੜੀ ਹੈ। ਉਹਨਾਂ ਨਾਲ ਮੁਕਾਬਲਾ ਕਿਉਂ ਨਹੀਂ ਕਰਦੇ ਜਿੱਥੇ ਸਾਡੇ ਨਾਲੋਂ ਬਹੁਤ ਘੱਟ ਹੈ? ਸੋ ਕਹਿ ਦੇਣਾ ਕਿ ਅਮਨ ਕਾਨੂੰਨ ਬਹੁਤ ਵਧੀਆ ਰਾਜਾਂ ਦਾ ਵਿਸ਼ਾ ਹੈ। ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ ਅੱਜ ਕੱਲ੍ਹ ਬਹੁਤ ਬਿਜੀ ਨੇ ਚੋਣਾਂ ਦੇ ਵਿੱਚ, ਇੱਥੋਂ ਤੱਕ ਕਿ ਸੈਕਟਰੀਏਟ ਪੰਜਾਬੀ ਦੀ ਕਹਾਵਤ ਵਾਂਗੂ ਭਾਂ ਭਾਂ ਕਰਦਾ ਹੈ, ਮਾਹੀ ਮੇਰਾ ਘਰ ਨਹੀਂ, ਮੈਨੂੰ ਕਿਸੇ ਦਾ ਡਰ ਨਹੀਂ। ਸਿਆਸੀ ਲੋਕ ਜਲੰਧਰ 'ਚ ਬੈਠੇ ਨੇ ਤੇ ਅਧਿਕਾਰੀਆਂ ਨੂੰ ਵੀ ਖੁੱਲ੍ਹ ਹੋ ਜਾਂਦੀ ਹੈ ਕਿ ਤੁਰ ਫਿਰੇ ਆਓ। ਇਹ ਸਥਿਤੀ ਅਸੀਂ ਲਗਾਤਾਰਤਾ ਦੇ ਵਿੱਚ ਦੇਖ ਰਹੇ ਹਾਂ। ਸੋ ਮੈਂ ਇਹ ਮਹਿਸੂਸ ਕਰਦਾ ਅਜਿਹੇ ਮਾਮਲੇ ਦੇ ਵਿੱਚ ਅੱਗੇ ਜਾ ਕੇ ਸਾਨੂੰ ਹੋਰ ਵੀ ਵਧੇਰਾ ਇਹ ਕਾਰੋਬਾਰ ਕਰਨ ਦੀ, ਕਾਬੂ ਕਰਨ ਦੀ, ਜਿੱਥੇ ਜਿੱਥੇ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਤੁਰੰਤ ਖੇਤਰ ਵਿੱਚ ਸਾਂਭਣ ਦੀ ਜ਼ਰੂਰਤ ਹੈ। ਆਪਾਂ ਤਾਂ ਹੀ ਅੱਗੇ ਵੱਧ ਸਕਦੇ ਹਾਂ ਤੇ ਸਾਨੂੰ ਵਧਣਾ ਵੀ ਚਾਹੀਦਾ ਹੈ। ਵਧੀਆ ਗੱਲ ਹੈ ਕਿ ਅਸੀਂ ਮਤਲਬ ਅਮਨ ਕਾਨੂੰਨ ਵਾਲੇ ਮਾਮਲੇ ਦੇ ਵਿੱਚ ਜਿਹੜਾ ਬੰਦਾ ਵੀ ਕਾਨੂੰਨ ਆਪਣੇ ਹੱਥਾਂ 'ਚ ਲੈਂਦਾ ਉਹ ਗਲਤ ਹੈ। ਇਹ Nihang Singh ਕੌਣ ਸੀ, ਇਹਨਾਂ ਦੀ ਕੀ ਸਮੱਸਿਆ ਇਹਦੇ ਨਾਲ? ਜਿਹੜਾ ਇਹ ਧਰਮਾਂ ਦੇ ਨਾਂ ਤੇ ਲੜਾਈ ਕਰਾ ਰਹੀ ਜਾ ਰਹੀ ਹੈ, ਖੇਤਰਾਂ ਦੇ ਨਾਂ ਤੇ ਕਰਾਈ ਜਾ ਰਹੀ ਹੈ, ਇਹਨਾਂ ਤੋਂ ਬਚਣਾ ਚਾਹੀਦਾ ਹੈ। ਦੇਸ਼ ਤਰੱਕੀ ਉਹੀ ਕਰਦਾ ਜਿੱਥੇ ਅਮਨ ਕਾਨੂੰਨ ਕਾਬੂ 'ਚ ਹੋਵੇ, ਮਾਹੌਲ ਬਹੁਤ ਵਧੀਆ ਹੋਵੇ। ਇੱਥੇ ਤਾਂ ਪਤਾ ਨਹੀਂ ਲੱਗਦਾ ਕਿਹੜਾ ਗੈਂਗਸਟਰ ਆ ਗਿਆ, ਕਿਹੜਾ ਕੌਣ ਆ ਗਿਆ, ਕੌਣ ਨਹੀਂ। ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੂੰ ਥੋੜ੍ਹੀ ਜਿਹੀ ਜਲੰਧਰ ਵਾਲਾ ਆਪਦਾ ਪਾਸਾ ਕਰਕੇ ਉਹਨਾਂ ਨੇ ਤਾਂ ਘਰ ਹੀ ਲੈ ਲਿਆ ਉੱਥੇ, ਥੋੜ੍ਹਾ ਜਿਹਾ ਉਹ ਇਸ ਪਾਸੇ ਵੱਲ ਵੀ ਜਾਣ ਕਿ ਅਮਨ ਕਾਨੂੰਨ ਤੇ ਸਥਿਤੀ ਲੁਧਿਆਣੇ ਦੇ ਵਿੱਚ ਇਹ ਵਾਪਰੀ ਹੈ, ਭੀੜ ਭੜੱਕੇ 'ਚ ਵਾਪਰੀ ਹੈ, ਜਿਹੜੀ ਲੂੰ ਕੰਡੇ ਖੜੀ ਕਰਦੀ ਹੈ।
ਸੋ ਦੂਜੇ ਪਾਸੇ ਜਲੰਧਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਹੁਣ ਭਾਜਪਾ ਨੂੰ ਇੱਕ ਝਟਕਾ ਦਿੱਤਾ ਗਿਆ। ਉਹਨਾਂ ਦੀ ਮਹਿਲਾ ਮੋਰਚਾ ਦੀ ਪ੍ਰਧਾਨ ਸੀ ਜੋ ਕਿ ਹੁਣ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ।
ਦੇਖੋ, ਇਹ ਆਇਆ ਰਿਹਾ ਗਿਆ ਰਾਮ, ਅਜੇ ਤਿੰਨ ਚਾਰ ਦਿਨ, ਅੱਜ ਪੰਜ ਤਰੀਕ ਹੈ, ਕੱਲ੍ਹ ਛੇ, ਪਰਸੋਂ ਸੱਤ, ਚੌਥੇ ਅੱਠ, ਅੱਠ ਤਰੀਕ ਨੂੰ ਚੋਣ ਪ੍ਰਚਾਰ ਬੰਦ ਹੋ ਜਾਣਾ ਹੈ। ਉਦੋਂ ਤੱਕ ਇਹ ਇਸੇ ਤਰ੍ਹਾਂ ਜਾਰੀ ਰਹੇਗਾ। ਆਪਾਂ ਇਸ ਗੱਲ ਵੱਲ ਜਾਈਏ ਕਿ ਦੋਸਤੋ ਤੁਸੀਂ ਕੁਝ ਵੀ ਕਰੋ, ਉੱਥੇ ਮੁੱਖ ਮੰਤਰੀ ਸਾਹਿਬ ਰੋਜ਼ ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, ਪਤਾ ਹੀ ਨਹੀਂ ਲੱਗਦਾ ਕੌਣ ਕਿਹਦੇ ਨਾਲ ਤੁਰਿਆ ਫਿਰਦਾ ਹੈ। ਜਿਵੇਂ ਉਹ ਮੇਹਰ ਮਿੱਤਲ ਕਹਿੰਦਾ ਹੁੰਦਾ ਸੀ ਨਾ ਕਿ ਰਾਹੂ ਬੈਠਾ ਕੇਤੂ ਦੇ ਘਰ, ਕੇਤੂ ਸ਼ਨੀ ਦੇ, ਸ਼ਨੀ ਪਤਾ ਨਹੀਂ ਕਿਹਦੇ। ਉਹ ਕਹਿੰਦਾ ਭਾਈ ਤੂੰ ਜੋਤਸ਼ੀਆ ਮੈਨੂੰ ਇਹ ਦੱਸ ਵੀ ਕੋਈ, ਜੋਤਸ਼ੀ ਨੂੰ ਕਹਿੰਦਾ, ਕਹਿੰਦਾ ਤੂੰ ਮੈਨੂੰ ਇਹ ਦੱਸ ਵੀ ਕੋਈ ਆਪਣੇ ਘਰੇ ਵੀ ਬੈਠਾ ਕਿ ਸਾਰੇ ਇੱਕ ਦੂਜੇ ਦੇ ਘਰੇ ਹੀ ਵੜੇ ਬੈਠੇ ਆ। ਸੋ ਸਵੇਰੇ ਕੋਈ ਕਿਤੇ ਹੁੰਦਾ, ਸ਼ਾਮ ਨੂੰ ਕਿਤੇ, ਦੁਪਹਿਰੇ ਕਿਤੇ, ਇਹ ਸਾਰਾ ਚੱਲਦਾ ਪਿਆ। ਮੈਂ ਸਮਝਦਾ ਕਿ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਠਰਮਾ, ਔਰ ਪਤਾ ਹੀ ਨਹੀਂ ਲੱਗਦਾ ਅੱਜ ਕੱਲ੍ਹ। ਪਹਿਲਾਂ ਪਾਰਟੀਆਂ ਵੱਡੀਆਂ ਹੁੰਦੀਆਂ ਸੀ, ਆਗੂ ਛੋਟੇ ਹੁੰਦੇ ਸੀ। ਇਹ ਆਗੂ ਅੱਜ ਕੱਲ੍ਹ ਵੱਡੇ ਬਣ ਗਏ, ਪਾਰਟੀਆਂ ਬੌਣੀਆਂ ਬਣ ਗਈਆਂ ਨੇ, ਜਿਹਦੇ ਕਰਕੇ ਸਾਰੀ ਸਥਿਤੀ ਪੈਦਾ ਹੋ ਰਹੀ ਹੈ ਸੋ ਅੱਜ ਉਹਨਾਂ ਨੇ ਇਹ ਜਿਹੜੀ ਸਾਬਕਾ ਕੌਂਸਲਰ ਹੈ, ਇਹਨਾਂ ਨੂੰ ਭਗਵੰਤ ਮਾਨ ਦੇ ਨਾਲ ਲਿਜਾ ਕੇ ਉੱਥੋਂ ਜੁਆਇਨ ਕਰਾਤਾ।
ਜੀ।
ਮਹਿਲਾ ਮੋਰਚੇ ਨਾਲ ਜੁੜੀ ਹੋਈ ਹੈ ਇਹ। ਸੋ ਇਹ ਅੱਜ ਮਤਲਬ ਕਈ ਦਿਨਾਂ ਤੋਂ ਆਪਾਂ ਦੇਖਿਆ, ਕਦੇ ਅਕਾਲੀ, ਕਦੇ ਕਾਂਗਰਸੀ, ਕਦੇ ਬੀਜੇਪੀ ਵਾਲੇ, ਉਹਨਾਂ ਨੂੰ ਉੱਥੇ ਲਿਜਾਇਆ ਜਾ ਰਿਹਾ ਹੈ ਤੇ ਬਹੁਤ ਸਾਰੇ ਲੋਕ ਇਸ ਗੱਲ ਦਾ ਦਬਾਅ ਵੀ, ਇਲਜ਼ਾਮ ਵੀ ਲਾਉਂਦੇ ਆ ਕਿ ਸਰਕਾਰੀ ਤੰਤਰ ਦੇ ਭਾਰ ਨਾਲ ਉਹਨਾਂ ਦਾ ਜ਼ੋਰ ਪਾ ਕੇ ਸਾਨੂੰ ਇਹੋ ਜਿਹੇ ਸਟੈਪ ਚੱਕਣ ਲਈ ਮਜਬੂਰ ਕੀਤਾ ਜਾ ਰਿਹਾ ਜੀ।
ਜੀ। ਸੋ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਲਗਾਤਾਰ ਉਹ ਲੋਕਾਂ ਦੇ ਮੁੱਦੇ ਚੁੱਕਦੇ ਹੋਏ ਦਿਖਾਈ ਦਿੰਦੇ ਨੇ। ਅੱਜ ਵੀ ਉਹਨਾਂ ਵੱਲੋਂ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਬੀਬੀ ਬਲਜਿੰਦਰ ਕੌਰ ਜਾ ਰਹੇ ਨੇ ਤੇ ਜਿਹੜੇ ਗੈਸਟ ਫੈਕਲਟੀ ਪ੍ਰੋਫੈਸਰ ਨੇ ਉਹ ਉਹਨਾਂ ਦਾ ਵਿਰੋਧ ਕਰ ਰਹੇ ਨੇ ਜੀ।
ਦੇਖੋ, ਇਹ ਹੈਗਾ ਕਿਉਂਕਿ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਯੂਨੀਅਨ, ਇਹਦੇ ਮੈਂਬਰ ਵਿਰੋਧ ਕਰ ਚੁੱਕੇ ਨੇ, ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ। ਪ੍ਰੋਫੈਸਰ ਬਲਵਿੰਦਰ ਕੌਰ, ਬਲਜਿੰਦਰ ਕੌਰ, ਜਿਨ੍ਹਾਂ ਨੇ ਉਹ ਰੋਪੜ ਦੇ ਕੋਲ ਆਪਣੀ ਜਾਨ ਗਵਾਈ ਸੀ, ਸਾਰਿਆਂ ਨੂੰ ਪਤਾ ਕਿ ਹਰਜੋਤ ਬੈਂਸ ਸਾਹਿਬ ਦੇ ਪਹਿਲਾਂ ਘਰ ਕੋਲੇ ਗਏ ਤੇ ਉਹਨਾਂ ਦੀ ਪੀੜਾ ਇਹਨਾਂ ਨੂੰ ਦੀਂਹਦੀ ਨਹੀਂ। ਕਹਿੰਦੇ ਵਿਰੋਧੀਆਂ ਨੂੰ ਮਾੜਾ ਬੋਲਣ ਵਾਲੇ ਮੁੱਖ ਮੰਤਰੀ ਇਹਨਾਂ ਲੋੜਵੰਦਾਂ ਦੀ ਵੀ ਕਦੇ ਸਾਰ ਲੈ ਲਵੋ। ਉਹ ਸਿੱਪੀ ਸ਼ਰਮਾ ਜਿਹਨੂੰ ਭੈਣ ਬਣਾਇਆ ਸੀ, ਵਰਤ ਕਰਵਾ ਚੌਥ ਦੇ ਦਿਨ ਥੱਲੇ ਤਾਰਿਆ, ਤਾਂ ਉਹ ਕਹਿੰਦੇ ਤੁਸੀਂ ਕਿਹਾ ਸੀ, ਬਾਦਲ ਸਾਹਿਬ ਤੇ ਲਾਇਆ ਸੀ ਰਾਜ ਨਹੀਂ ਸੇਵਾ, ਤੇ ਕਹਿੰਦੇ ਗਿਣੇ ਚੁਣਦੇ ਬੰਦਿਆਂ ਦੀ ਇਹ ਗੱਲ ਸੁਣਦੇ ਆ, ਬਾਕੀ ਕਿਸੇ ਦੀ ਗੱਲ ਨਹੀਂ ਸੁਣਦੇ, ਜਿਹੜਾ ਕਿ ਬਹੁਤ ਮਾੜਾ ਮੰਨਿਆ ਜਾਂਦਾ ਹੈ। ਇਸ ਮਾਮਲੇ ਦੇ ਵਿੱਚ ਮੈਂ ਸਮਝਦਾ ਕਿ ਇਹ ਬਹੁਤ ਹੀ ਜਿਹੜਾ ਨਿੰਦਣਯੋਗ ਕੰਮ ਹੈ। ਕਿੰਨਾ ਸਮਾਂ ਵਾਪਰ ਗਿਆ ਉਸ ਲੜਕੀ ਦੀ ਮੌਤ ਹੋਈ ਨੂੰ, ਤੇ ਜਦੋਂ ਦੂਜਿਆਂ ਤੇ ਆਪਾਂ ਇਲਜ਼ਾਮ ਲਾਉਂਦੇ ਆ ਨਾ, ਇੱਕ ਉਂਗਲ ਜਿਹੜੀ ਦੂਜੇ ਪਾਸੇ ਨੂੰ ਹੁੰਦੀ ਆ, ਤਿੰਨ ਆਪਦੇ ਵਾਲੇ ਪਾਸੇ ਹੁੰਦੀਆਂ, ਉਹਨਾਂ ਨੂੰ ਅਸੀਂ ਸਰਸਰੀ ਲੈ ਲੈਂਦੇ ਆ। ਇਹ ਕਾਫੀ ਹੱਦ ਤੱਕ ਬੜਾ ਅਜੀਬ ਬਣ ਜਾਂਦਾ ਹੈ। ਇਹਨੂੰ ਮੈਂ ਸਮਝਦਾ ਕਿ ਸਾਨੂੰ ਇਸ ਮਾਮਲੇ ਦੇ ਵਿੱਚ ਵੀ ਕੁਝ ਨਾ ਕੁਝ ਮੁੱਖ ਮੰਤਰੀ ਸਾਹਿਬ ਕੋਈ ਨੀਤੀ ਬਣਾਓ। ਪਹਿਲਾਂ ਤੁਸੀਂ ਸਾਰਿਆਂ ਵਾਸਤੇ ਕਹਿਤਾ, ਜਦੋਂ ਬੰਦਾ ਉਹ ਸੀਟ ਤੇ ਬਹਿ ਜਾਂਦਾ ਹੈ ਫਿਰ ਉਹਨੂੰ ਉਹਦੀਆਂ ਜਿਹੜੀਆਂ ਢੋਲ ਦੇ ਵਾਂਗ ਉਹਦਾ ਜਿਹੜਾ ਸਿਸਟਮ ਹੁੰਦਾ ਨਾ, ਉਹ ਉਹਨੂੰ ਖਿੱਚ ਕੇ ਬਹਿ ਜਾਂਦਾ। ਨੱਥਾਂ ਪਾਈਆਂ ਹੁੰਦੀਆਂ ਨੇ ਜਿਹੜੀਆਂ, ਉਹ ਖਿੱਚ ਕੇ ਬਹਿ ਰਹਿ ਜਾਂਦੀਆਂ ਨੇ। ਸੋ ਸਰਕਾਰ ਦਾ ਖਜ਼ਾਨਾ ਦੇਖੋ, ਫਿਰ ਮੰਗਾਂ ਦੇ ਵੱਲ ਜਾਓ, ਨਹੀਂ ਤਾਂ ਅੱਜ ਵੀ ਫੇਲ, ਕੱਲ੍ਹ ਵੀ ਫੇਲ, ਜਿੰਨਾ ਮਰਜ਼ੀ ਤੁਸੀਂ ਬਣਾਈ ਜਾਇਓ, ਫੇਲ ਬਟਾ ਫੇਲ ਬਟਾ ਫੇਲ।
ਜੀ। ਸੋ ਦੂਜੇ ਪਾਸੇ ਗੱਲ ਕਰਾਂ ਜਲੰਧਰ ਚੋਣਾਂ ਦੇ ਵਿੱਚ, ਜਿੱਥੇ ਚੁੰਨੀ ਲਾਲ ਭਗਤ ਭਾਜਪਾ ਦੇ ਉਹ ਲੀਡਰ ਨੇ ਤੇ ਉਹਨਾਂ ਦੇ ਆਗੂ ਨੇ, ਤੇ ਉਹਨਾਂ ਵੱਲੋਂ ਮੋਹਿੰਦਰ ਲਾਲ ਭਗਤ ਉਹਨਾਂ ਦੇ ਬੇਟੇ ਜੋ ਕਿ ਆਮ ਆਦਮੀ ਪਾਰਟੀ 'ਚ ਨੇ, ਉਹਨਾਂ ਨੇ ਆਪਣੇ ਬੇਟੇ ਲਈ ਵੋਟਾਂ ਮੰਗੀਆਂ ਨੇ ਜੀ।
ਬਿਲਕੁਲ ਜੀ, ਚੁੰਨੀ ਲਾਲ ਭਗਤ ਸਥਾਨਕ ਸਰਕਾਰਾਂ ਦੇ ਮੰਤਰੀ ਹੋਇਆ ਕਰਦੇ ਸਨ।
ਔਰ ਬੜਾ ਵੱਡਾ ਮਹਿਕਮਾ। ਅਕਾਲੀ ਆਪਣਾ ਸਰਕਾਰ ਚਲਾਉਣ ਵਾਸਤੇ ਇਹਨਾਂ ਅੱਗੇ ਲਿਫ ਜਾਂਦੇ ਸੀ, ਵੱਡੇ ਵੱਡੇ ਮਹਿਕਮੇ ਇਹਨਾਂ ਨੂੰ ਦਿੱਤੇ ਜਾਂਦੇ, ਮਨ ਮਰਜ਼ੀ ਦੇ ਮਹਿਕਮੇ, ਤਾਂ ਜੋ ਸਰਕਾਰ ਚੱਲਦੀ ਰਹੇ। ਦੋਨੇ ਅੱਡੋ ਅੱਡ ਹੋ ਗਏ, ਮੁੜ ਕੇ ਸਰਕਾਰ ਨਹੀਂ ਚੱਲੀ। ਪਹਿਲੀ ਸਰਕਾਰ ਭਾਜਪਾ ਦੇ ਰਲੇਵੇਂ ਨਾਲ ਸਤਾਨਵੇਂ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਚੱਲੀ ਸੀ, ਤਿੰਨ ਵਾਰ। ਨਹੀਂ ਤਾਂ ਕਦੇ ਇਹਨਾਂ ਦੀ ਸਰਕਾਰ, ਜਿਹੜੀ ਪਚਾਸੀ ਵਾਲੀ ਬਰਨਾਲਾ ਸਾਹਿਬ ਦੀ ਸਰਕਾਰ ਸੀ, ਉਹ ਵੀ ਸਤਾਈ ਕੁ ਮਹੀਨੇ ਚੱਲੀ ਸੀ। ਉਦੋਂ ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਹੋਰ ਸਰਕਾਰਾਂ ਇਹਨਾਂ ਦੀਆਂ ਵਿੱਚ ਵਿਚਾਲੇ ਟੁੱਟ ਜਾਂਦੀਆਂ ਰਹੀਆਂ ਨੇ। ਬੜੀ ਅਜੀਬ ਕਿਸਮ ਦੀ ਗੱਲ ਹੈ, ਇਹ ਜਿਹੜੇ ਚੁੰਨੀ ਲਾਲ ਭਗਤ ਨੇ, ਆਪ ਤਾਂ ਇਹ ਭਾਰਤੀ ਜਨਤਾ ਪਾਰਟੀ 'ਚ ਨੇ ਤੇ ਵੋਟਾਂ ਮੰਗਣ ਵਾਸਤੇ ਤੁਰ ਪਏ ਆਪਣੇ ਪੁੱਤਰ ਮਹਿੰਦਰ ਲਾਲ ਭਗਤ ਵਾਸਤੇ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ। ਉਸੇ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਬੈਠੇ ਨੇ, ਉਹ ਇਹ ਸਪਸ਼ਟ ਕਰਨਗੇ ਕਿ ਚੁੰਨੀ ਲਾਲ ਭਗਤ ਨੂੰ ਹੁਣ ਬੀਜੇਪੀ ਦੇ ਵਿੱਚ ਥਾਂ ਦੇਣਾ ਹੈ, ਕੋਈ ਕਾਰਨ ਦੱਸੋ, ਨੋਟਿਸ ਜਾਰੀ ਕਰੋਗੇ ਤੇ ਜਾਂ ਉਹਨਾਂ ਨੂੰ ਕਹੋ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਵਪਾਰ, ਜਿੱਧਰ ਪੁੱਤ ਗਿਆ ਪਿੱਛੇ ਪਿੱਛੇ ਤੁਸੀਂ ਵੀ ਚੱਲ ਜਾਓ। ਇਹ ਜਦੋਂ ਤੱਕ ਉਹ ਭਾਰਤੀ ਜਨਤਾ ਪਾਰਟੀ 'ਚ ਨੇ, ਉਦੋਂ ਤੱਕ ਉਹਨਾਂ ਤੇ ਵਿਧੀ ਵਿਧਾਨ ਭਾਰਤੀ ਜਨਤਾ ਪਾਰਟੀ ਦਾ ਲੱਗਦਾ, ਬਾਅਦ ਦੇ ਵਿੱਚ ਉਹ ਜਿੱਧਰ ਮਰਜ਼ੀ ਜਾਣ ਉਹਨਾਂ ਦੀ ਮਰਜ਼ੀ।
ਜੀ। ਸੋ ਦੂਜੇ ਪਾਸੇ ਕੁਲਵਿੰਦਰ ਕੌਰ, ਜਿਹਨੇ ਢਿੱਲੋਂ ਸਾਹਿਬ ਕਿਹਾ ਜਾਂਦਾ ਵੀ ਕੰਗਣਾ ਰਣੌਤ ਦੇ ਏਅਰਪੋਰਟ ਤੇ ਥੱਪੜ ਮਾਰਿਆ ਸੀ, ਉਹਦੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ, ਉਹ ਤਬਾਦਲਾ ਕਰ ਦਿੱਤਾ ਗਿਆ ਸੀ। ਹੁਣ ਜਥੇਬੰਦੀਆਂ ਲਗਾਤਾਰ ਘੇਰਦੀਆਂ ਨਜ਼ਰ ਆਉਂਦੀਆਂ ਨੇ, ਕਹਿੰਦੇ ਤਬਾਦਲਾ ਕਰਕੇ ਸਰਕਾਰ ਨੇ ਖੁੰਦਕ ਕੱਢੀ ਹੈ ਜੀ।
ਦਿੱਲੀ ਦੇ ਆਗੂ ਨੇ ਪਰਮਜੀਤ ਸਿੰਘ ਸਰਨਾ, ਅਕਾਲੀ ਆਗੂ ਨੇ, ਉਹ ਕਹਿੰਦੇ ਕਿ ਤੁਸੀਂ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਬੀਬੀ ਨੂੰ ਖੁੰਦਕ ਕੱਢ ਰਹੇ ਹੋ, ਉਹਨਾਂ ਨੂੰ ਦੋਨੇ ਪਤੀ ਪਤਨੀ ਨੂੰ ਬੰਗਲੌਰ ਹੈੱਡਕੁਆਟਰ ਤੇ ਤਬਦੀਲ ਕਰਤਾ ਕਰਨਾਟਕਾ ਦੇ ਵਿੱਚ। ਔਖਾ ਹੁੰਦਾ ਕੰਮ, ਮਜਬੂਰੀ ਹੈ, ਜਾਣਾ ਪਏਗਾ। ਇਸ ਦਾ ਬਹੁਤ ਸਾਰੇ ਆਗੂ ਸਵਾਲ ਕਰਦੇ ਆ। ਉਹ ਕਹਿੰਦੇ ਇੱਕ ਤਰਫਾ ਕਾਰਵਾਈ ਕੀਤੀ ਹੈ। ਜਦੋਂ ਕੰਗਨਾ ਰਣੌਤ ਕਿਸਾਨਾਂ ਦੇ ਖਿਲਾਫ ਬੋਲਦੀ ਸੀ, ਕਿਸਾਨ ਬੀਬੀ ਮਾਤਾ ਮਹਿੰਦਰ ਕੌਰ ਨੂੰ ਸੌ ਰੁਪਏ ਦੀ ਦਿਹਾੜੀ ਵਾਲੀ ਕਹਿੰਦੀ ਸੀ, ਉਦੋਂ ਤੁਹਾਡੀਆਂ ਅੱਖਾਂ ਨਾ ਖੁੱਲੀਆਂ? ਆ ਸਾਡੀਆਂ ਜਥੇਬੰਦੀਆਂ ਵੀ ਇਹਨਾਂ ਨੂੰ ਖੜਨਾ ਚਾਹੀਦਾ ਸੀ। ਜਦੋਂ ਇਹ ਕੰਗਨਾ ਨੇ ਇਸ ਤਰ੍ਹਾਂ ਦੇ ਅਪਸ਼ਬਦ ਬੋਲੇ, ਹੁਣ ਵੀ ਸ਼ਾਇਦ ਇਹ ਅਪਸ਼ਬਦਾਂ ਦੇ ਵਿੱਚ ਇਸੇ ਕਰਕੇ ਇੱਕ ਫਿਰਕੇ ਨੂੰ ਟਾਰਗੇਟ ਕਰਨਾ, ਦੂਜੇ ਨੂੰ ਭੜਕਾਉਣਾ, ਉਦੋਂ ਕਈ ਗੱਲਾਂ ਵਾਪਰ ਜਾਂਦੀਆਂ ਨੇ। ਪੜਤਾਲ ਕਰੋ। ਜੇ ਉਹ ਬੀਬੀ ਇਹ ਗੱਲ ਕਹਿੰਦੀ ਹੈ ਕਿ ਮੈਂ ਇਹਨੂੰ ਕਿਹਾ ਕਿ ਤੂੰ ਜਾਂਚ ਕਰਾ, ਇਹ ਉਹਦੀ ਡਿਊਟੀ ਸੀ, ਇਹ ਵੀ ਪੱਖ ਆਉਣਾ ਚਾਹੀਦਾ ਕਿ ਇਹਨੇ ਉਹਨੂੰ ਕਿਉਂ ਕਿ ਇਸ ਕੰਮ ਵਾਸਤੇ ਭੜਕਾਇਆ। ਜਾਂਚ ਤੇ ਸਜ਼ਾ ਵੀ ਦੋਹਾਂ ਨੂੰ ਹੀ ਮਿਲਣੀ ਚਾਹੀਦੀ ਸੀ।
ਜੀ। ਸੋ ਭਾਜਪਾ ਦੇ ਆਗੂ ਨੇ ਜੀ ਤਰੁਣ ਚੁੱਘ ਵੱਲੋਂ ਕਿਹਾ ਗਿਆ ਕਿ ਜੋ ਕੇਂਦਰ ਪੈਸਾ ਭੇਜਦੀ ਹੈ ਪੰਜਾਬ ਦੇ ਵਿੱਚ, ਉਹ ਪੰਜਾਬ ਸਰਕਾਰ ਆਪਣੀ ਇਸ਼ਤਿਹਾਰਬਾਜ਼ੀਆਂ ਦੇ ਉੱਤੇ ਖਰਚਦੀ ਹੈ ਜੀ।
ਤਰੁਣ ਚੁੱਘ ਉਹਨਾਂ ਦੇ ਕੌਮੀ ਜਨਰਲ ਸਕੱਤਰ ਨੇ ਜੀ। ਉਹ ਕਹਿੰਦੇ ਕਿ ਜਿੰਨਾ ਪੈਸਾ ਕੇਂਦਰ ਦੀ ਸਰਕਾਰ ਵੱਲੋਂ ਭੇਜਿਆ ਜਾਂਦਾ, ਅੱਜ ਹੀ ਇੱਕ ਅੰਕੜਾ ਛਪਿਆ ਹੈ ਕਿ ਜਿਹੜੇ ਪੰਜਾਬ ਦੇ ਫੰਡ ਰੋਕੇ ਨੇ ਉਹਨਾਂ ਦੀ ਗਿਣਤੀ ਦਸ ਹਜ਼ਾਰ ਕਰੋੜ ਤੋਂ ਵੱਧ ਗਈ ਹੈ। ਇਹ ਚੁੱਘ ਸਾਹਿਬ ਕਹਿੰਦੇ ਕਿ ਪੈਸੇ ਕੇਂਦਰ ਭੇਜੇ, ਹੈਲਥ ਵਾਸਤੇ, ਸਿਹਤ ਵਾਸਤੇ ਭੇਜੇ, ਤੁਸੀਂ ਮੁੱਖ ਮੰਤਰੀ ਦੀ ਫੋਟੋ ਲਾ ਕੇ ਮੁਹੱਲਾ ਕਲੀਨਿਕਾਂ ਨੂੰ ਉਤਸ਼ਾਹਤ ਕਰੋ। ਤੁਸੀਂ ਪੈਸੇ ਭੇਜਦੇ ਆ, ਫੋਕੀ ਇਸ਼ਤਿਹਾਰਬਾਜ਼ੀ ਤੇ ਲਾ ਦਿਓ। ਸੋ ਕੁਝ ਇਹ ਵੀ ਪਤਾ ਲੱਗਿਆ, ਉਹ ਕਹਿੰਦੇ ਵੀ ਜਿਹੜੇ ਫੰਡ ਸਰਕਾਰ ਜਾਰੀ ਕਰਦੀ ਹੈ ਉਹਦੇ ਵਿੱਚ ਹਿੱਸੇਬਾਜ਼ੀ ਹੁੰਦੀ ਹੈ। ਸੱਠ ਪਰਸੈਂਟ ਸ਼ਾਇਦ ਕੇਂਦਰ ਸਰਕਾਰ ਦਾ, ਚਾਲੀ ਪਰਸੈਂਟ ਸੂਬਾ ਸਰਕਾਰ ਦਾ, ਕਈ ਅੱਸੀ ਵਿੱਚ ਵੀ ਹੁੰਦੇ ਆ। ਉਹਨਾਂ ਦਾ ਦੋਸ਼ ਹੈ ਕਿ ਇਹ ਲੋਕ ਆਪਣੇ ਹਿੱਸੇ ਦਾ ਪੈਸਾ ਪਾਉਂਦੇ ਨਹੀਂ, ਇਲਜ਼ਾਮ ਕੇਂਦਰ ਤੇ ਲਾਉਂਦੇ ਆ। ਤੇ ਜਿਹੜੇ ਫੰਡ ਰੁਕੇ ਵੀ ਹੈ ਉਹ ਪੰਜਾਬ ਦੀ ਸਰਕਾਰ ਨੇ ਕੋਈ ਖੈਰਾਤ ਨਹੀਂ ਮੰਗਣੀ, ਉਹ ਪੰਜਾਬ ਦੀ ਸਰਕਾਰ ਦੇ ਹੱਕ ਨੇ ਤੇ ਪੰਜਾਬ ਨੂੰ ਮਿਲਣੇ ਵੀ ਚਾਹੀਦੇ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਐਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ, ਧੰਨਵਾਦ।